ਮੰਮੀ, ਪਾਣੀ ਲਿਆਇਓ।
ਆ ਲੈ ਪੁੱਤ। ਹਾਂ ਵੇ, ਵਾਹ ਗਈ ਪੈਲੀ ਪੁੱਤ ਸਾਰੀ?
ਹਾਂਜੀ ਮੰਮੀ, ਵਾਗੀ ਵਾਲੀ।
ਤੇ ਉਹ ਸੱਚ ਸਟਾਰਟਰ ਦਾ ਕਿਸ ਤਰ੍ਹਾਂ?
ਸਟਾਰਟਰ ਲਾ ਗਿਆ ਮਿਸਤਰੀ।
ਅੱਛਾ।
ਬੜਾ ਨਜ਼ਾਰਾ ਬਣਿਆ।
ਚਲੋ ਚੰਗਾ ਹੋਇਆ ਲੱਗ ਗਿਆ ਤੇ।
ਕਦੀ ਉਹਦੀ ਪੱਤੀ ਲੱਥ ਜਾਂਦੀ ਹੁੰਦੀ ਸੀ, ਕਦੀ ਤਾਰ ਸੜ ਜਾਂਦੀ ਹੁੰਦੀ ਸੀ। ਹੁਣ ਨਵਾਂ ਸਟਾਰਟਰ ਲੱਗ ਗਿਆ, ਕੋਈ 4 ਸਾਲ ਕੱਢੂਗਾ ਤਾਂ ਸਹੀ।
ਨਹੀਂ ਕੱਢੇਗਾ ਹੁਣ, ਨਾਲੇ ਟੈਨਸ਼ਨ ਮੁੱਕੀ ਰਾਤ ਦਿਨ ਦੀ, ਔਰ ਇਹ ਚੱਲੀ ਏ ਕਿ ਨਹੀਂ ਮੋਟਰ ਚੱਲੀ, ਦੌੜ ਦੌੜ ਕੇ ਜਾਣਾ ਪੈਂਦਾ ਸੀ ਵੇਖਣ।
ਹੁਣ ਇਦਾਂ ਕਰਾਂ, ਇੱਕ ਤੇ ਆਟੋਮੈਟਿਕ ਲਿਆ ਕੇ ਲਾਈਏ ਉਹਦੇ ਉੱਤੇ, ਤੇ ਇੱਕ ਕੰਮ ਹੋਰ ਕਰੀਏ ਵੀ ਪੂਰੇ ਗ੍ਰਿਪ ਵੀ ਲਾਈਏ ਤੇ ਥਿੰਬਲਾਂ ਥੁੰਬਲਾਂ ਵੀ ਉਹਦੇ ਨਾਲ ਲਾਈਏ।
ਵੇ ਪੁੱਤ, ਸ਼ੁਕਰ ਕਰ ਉਹਦੇ ਮਨ ਮੇਰ ਪੈ ਗਈ ਏ ਤੇ ਤੇਰਾ ਸਟਾਰਟਰ ਲੱਗ ਗਿਆ। ਹੁਣ ਆ ਹੋਰ ਚੀਜ਼ਾਂ ਕਰਿਆ ਉਹਨੇ ਕਿੜ ਕਿਹੜੀ ਕਰਨਾ ਹੀ ਅੱਗੋਂ।
ਸਹੀ ਗੱਲ ਆ ਤੁਹਾਡੀ ਮੰਮੀ, ਇਸੇ ਕਰਕੇ ਤਾਂ ਮੈਂ ਗੱਲ ਕਰਨੀ ਨਹੀਂ। ਪਰ ਗੱਲ ਇਹ ਆ ਵੀ ਜੇ ਇਹੋ ਜਿਹੀਆਂ ਚੀਜ਼ਾਂ ਸਾਰੀਆਂ ਲੱਗੀਆਂ ਹੋਣ ਨਾ, ਤੇ ਫਿਰ ਮੋਟਰ ਨਹੀਂ ਖਰਾਬ ਹੁੰਦੀ ਕਈ ਚਿਰ। ਬਸ ਥੋੜਾ ਜਿਹਾ ਧਿਆਨ ਦੇਣ ਦੀ ਲੋੜ ਆ। ਅੱਜ ਅਸੀਂ 2 200, 400 ਤੋਂ 500 ਤੋਂ ਕੰਨੀ ਕਤਰਾਉਂਦੇ ਆ ਨਾ, ਮੁੜ ਕੇ ਕਿਸੇ ਟਾਈਮ ਨੂੰ 2-4 ਹਜ਼ਾਰ ਲਾਉਣਾ ਪੈਂਦਾ।
ਪਰ ਉਹ ਤੇਰੀ ਤੇ ਗੱਲ ਠੀਕ ਏ ਪੁੱਤ, ਹੁਣ ਇਹੋ ਜਿਹੀਆਂ ਗੱਲਾਂ ਨੂੰ ਉਹ ਮੰਨਣ ਤੇ ਤਾਂ ਹੀ ਏ ਨਾ।
ਚਲੋ ਮਰਜ਼ੀ ਆ ਇਹਨਾਂ ਦੀ। ਤੇ ਸੱਚ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ।
ਉਹ ਕਿਹੜੀ, ਦੱਸ।
ਆ ਸੰਦੀਪ, ਮੇਰਾ ਫੋਨ ਲਿਆਈ।
ਮੈਂ ਦੱਸ ਤੇ ਸਹੀ, ਕਿਹੜੀ ਗੱਲ ਦਾ ਚੇਤਾ ਆਇਆ ਈ?
ਮੰਮੀ, ਮੈਂ ਲੱਗਾ ਵਾਂ ਰਾਣੇ ਨੂੰ ਫੋਨ ਲਾਉਣ। ਤੁਹਾਡੇ ਸਾਹਮਣੇ ਕੀ ਕਹਿੰਦਾ ਸੀ? ਅਹੇ ਝੋਨਿਓ ਪੈਸੇ ਦੇ ਦੂੰਗਾ। ਝੋਨਾ ਵੀ ਨਿਕਲ ਗਿਆ।
ਆਹੋ।
ਫੇਰ ਫੋਨ ਲਾਇਆ, ਕਹਿੰਦਾ ਇਹ ਮੈਂ ਕਮਾਦੋਂ ਪੈਸੇ ਦੇ ਦੂੰਗਾ। ਕਮਾਦ ਵੀ ਚੱਲ ਗਏ। ਮੁੜ ਕੇ ਪੁੱਛਿਆ, ਨਹੀਂ ਇਹ ਮੈਂ ਕਣਕ ਵੱਢੀ ਜਾਊਗੀ ਨਾ ਤੇ ਕਣਕੋਂ ਪੈਸੇ ਦੇ ਦੂੰਗਾ। ਹੁਣ ਕਣਕ ਵੀ ਮੰਡੀ ਗਈ ਨੂੰ 15 ਤੋਂ 20 ਦਿਨ ਹੋ ਗਏ ਆ, ਤੇ ਪੈਸੇ ਤੇ ਮਗਰੇ ਮਗਰ ਪੈ ਜਾਂਦੇ ਆ। ਬੰਦੇ ਨੂੰ ਥੋੜੀ ਸ਼ਰਮ ਹੋਣੀ ਚਾਹੀਦੀ ਆ। ਅਸੀਂ ਸਿਰਫ ਉਦੋਂ ਫੋਨ ਕਰਦੇ ਰਹੇ ਆ ਜਦੋਂ ਜਦੋਂ ਉਹਦੇ ਕਰਾਰ ਦੀ ਗੱਲ ਹੁੰਦੀ ਰਹੀ ਆ, ਪਰ ਨਾ ਇਹਨਾਂ ਲੋਕਾਂ ਨੇ ਨਾ ਸ਼ਰਮ ਵੇਚ ਕੇ ਖਾ ਛੜੀ ਆ। ਹੁਣ ਮੈਂ ਉਹਨੂੰ ਲੱਗਾ ਜੇ ਫੋਨ ਕਰਨ, ਹੁਣ ਮੈਂ ਉਹਦੀ ਲਾਫਾ ਕਰਨੀ ਜੇ, ਪੈਸੇ ਦਿੰਦਾ ਦਵੇ, ਨਹੀਂ ਦਿੰਦਾ ਤੇ ਨਾ ਦਵੇ।
ਵੇ ਪੁੱਤ, ਫੋਨ ਤੇ ਤੂੰ ਲਾ ਲੈ, ਪਰ ਵੱਧ ਘੱਟ ਨਾ ਬੋਲੀ, ਥੋੜਾ ਬਹੁਤਾ ਕਿਸੇ ਦਾ ਲਓ ਲਿਹਾਜ਼ ਵੀ ਰੱਖਣਾ ਪੈਂਦਾ ਵਾ।
ਕਮਾਲ ਆ ਮੰਮੀ ਤੁਹਾਡੇ ਵਾਲੀ, ਉਹ 2 ਸਾਲ ਤੋਂ ਤੇ ਅੱਗੇ ਉੱਤੇ ਟਾਈਮ ਹੋ ਗਿਆ, ਹੋਰ ਕਿੰਨਾ ਕੁ ਲਓ ਲਿਆ ਰੱਖਾਂ? ਆਪਣੇ ਕੰਮ ਸਾਰੇ ਕਰੀ ਜਾਂਦੇ ਆ, ਆਪਣਾ ਤੇ ਪੋਤਾ ਵੀ ਬਾਹਰ ਕਲਾ ਲਿਆ, ਪੈਸੇ ਵੀ ਜਾ ਕੇ ਭੇਜਣ ਨਹੀਂ ਰਿਹਾ ਹੋਊਗਾ, ਪਰ ਨਾ ਸਾਡੇ ਪੈਸਿਆਂ ਦਾ ਕੋਈ ਚਿੱਤ ਚੇਤਾ ਨਹੀਂ। ਉਹ ਤਾਂ ਦਿਲ ਵਿੱਚ ਇਹੋ ਹੀ ਗੱਲ ਆ ਕਿ ਬਿਨ ਵਿਆਜੇ ਮਿਲੇ ਆ, ਜਿੱਦਾਂ ਮਰਜ਼ੀ ਵਰਤੀ ਜਾਓ। ਇਹੋ ਪੈਸੇ ਇਹਨਾਂ ਨੇ ਵਿਆਜੀ ਚੁੱਕੇ ਹੁੰਦੇ ਜਾਂ ਸਾਡੇ ਕੋਲੋਂ ਲਏ ਹੁੰਦੇ, ਵੇਖਣਾ ਸੀ ਜੇ ਦੋਹੀਂ ਮਹੀਨੇ ਨਾ ਮੋੜਨ ਆਉਂਦੇ ਤੇ ਗੱਲ ਕਰਦੇ। ਪਰ ਉਹੋ ਹੀ ਗੱਲ ਵੀ ਪਰਵਾਹ ਹੀ ਕੋਈ ਨਹੀਂ ਆ, ਬਸ ਮਜ਼ੇ ਨਾਲ ਆਪਣੇ ਕੰਮ ਸਾਰੀ ਜਾਓ, ਕਿਸੇ ਦੀ ਕਿਹੜੀ ਗੱਲ ਵਾ। ਸਾਡੇ ਵੀ ਖਰਚੇ ਆ ਮੰਮੀ, ਸਾਡਾ ਵੀ ਘਰ ਵਾ, ਹੁਣ ਤਾਂ ਸਾਡੇ ਹੋਰ ਖਰਚੇ ਵੱਧ ਗਏ ਆ। ਐਵੇਂ ਨਾ ਇਹੋ ਜਿਹੀ ਗੱਲ ਕਰਦਿਆ ਕਰੋ, ਕਿਸੇ ਦੇ ਬੈਠਿਆਂ ਖਲੋਤਿਆਂ ਇਦਾਂ ਦੀ ਗੱਲ ਕਰ ਦੋ, ਅਗਲੇ ਨੇ ਰੱਖਣਾ ਠੀਕ ਹੀ ਠੀਕ ਵਾ। ਘਰ ਦੇ ਵਿੱਚ ਹੀ ਇਹਨਾਂ ਦੇ ਇਹੋ ਗੱਲ ਚੱਲੀ ਜਾਂਦੀ ਆ, ਤੁਹਾਡੀ ਗੱਲ ਨੂੰ ਫੜ ਲੈਣਾ ਉਹਨੇ।
ਲਓ ਲਿਹਾਜ਼ ਕਰ ਲਓ ਇਹਨਾਂ ਦਾ।
ਵੇ ਪੁੱਤ, ਹਸਾਏ ਦਾ ਨਾਂ ਨਹੀਂ ਹੋਣਾ ਤੇ ਰਵਾਏ ਦਾ ਨਾਂ ਹੋ ਜਾਣਾ ਵਾ।
ਕੀ ਮਤਲਬ ਮੰਮੀ?
ਮਤਲਬ ਇਹੋ ਹੀ ਵੀ ਰਕਮ ਉਹਨਾਂ ਪੁੱਤ ਸਾਡੇ ਕੋਲ ਲੈ ਵੀ ਲਈ ਏ, ਵਰਤ ਵੀ ਲਈ ਏ, ਸਾਰੇ ਕੰਮ ਕਾਰ ਵੀ ਉਹਨਾਂ ਕਰ ਲਏ ਨੇ। ਪੁੱਤ, ਜੇ ਹੁਣ ਤੂੰ ਉਹਨਾਂ ਨੂੰ ਵੱਧ ਘੱਟ ਗੱਲਾਂ ਕੀਤੀਆਂ ਨਾ, ਤੇ ਅਗਲੇ ਨੇ ਕਹਿਣਾ ਵੀ ਸਾਨੂੰ ਪੈਸੇ ਦੇ ਕੇ ਤੇ ਹੁਣ ਇਹ ਬੋਲਿਆ ਬੜਾ ਵਾ। ਉਹਨਾਂ ਸਾਰੀ ਉਮਰ ਮੁੜ ਕੇ ਛੱਡਣਾ ਨਹੀਂ, ਇਹੋ ਹੀ ਗੱਲ ਫੜ ਛੱਡਣੀ ਉਹਨਾਂ ਨੇ। ਫਿਰ ਦਿੱਤੇ ਦਾ ਨਾਂ ਨਹੀਂ ਹੋਣਾ ਸਾਡਾ ਵੀ ਨਾ ਸਾਨੂੰ ਪੈਸੇ ਦਿੱਤੇ ਨਾ ਸਾਡਾ ਟਾਈਮ ਔਖਾ ਕੱਢਿਆ ਏ।
ਮੰਮੀ, ਮੇਰੇ ਕੋਲ ਨਾ ਐਡਾ ਚੰਗਾ ਬਣ ਕੇ ਨਹੀਂ ਰਿਹਾ ਜਾਂਦਾ। ਬੜਾ ਚੰਗਾ ਬਣ ਬਣ ਕੇ ਵੇਖ ਲਿਆ। ਨਾਲੇ ਸਿਆਣੇ ਬਿਆਣੇ ਨੇ ਜਦੋਂ ਆਪ ਜ਼ਬਾਨ ਕੀਤੀ ਸੀ ਵੀ ਮੈਂ ਪੈਸੇ ਦੇ ਦੂੰਗਾ, ਫਿਰ ਹੁਣ ਗੱਲਾਂ ਤਾਂ ਸੁਣਨੀਆਂ ਆ। ਰਕਮਾਂ ਲੈ ਲੈ ਕੇ ਵਰਤ ਲੈਣੀਆਂ ਹੁੰਦੀਆਂ ਵਾ, ਕੋਈ ਵਿਆਜ ਨਹੀਂ ਦੇਣਾ, ਕੋਈ ਲੈਣਾ ਨਹੀਂ ਦੇਣਾ ਨਹੀਂ, ਬਸ ਮੁੜ ਕੇ ਭੁੱਲ ਜਾਣਾ। ਕਦੋਂ ਦਾ ਤੈਨੂੰ ਆਵਾਜ਼ ਦਿੱਤੀ ਆ ਕਿ ਫੋਨ ਦੇ ਜਾ, ਬੰਦੇ ਨੂੰ ਕੋਈ ਜ਼ਰੂਰੀ ਕੰਮ ਹੁੰਦਾ ਵਾ।
ਹਾਏ ਹਾਏ, ਇੰਨੇ ਗੁੱਸੇ 'ਚ ਕਾਹਤੋਂ ਆ?
ਬਹਿ ਜਾ ਪੁੱਤ। ਉਂਝ ਹੀ ਇੱਕ ਮਿੰਟ ਚੋਂ ਦੀ ਕਾਹਲਾ ਪੈ ਗਿਆ ਤੂੰ ਪੁੱਤ, ਸਬਰ ਵੀ ਕੋਈ ਚੀਜ਼ ਹੁੰਦੀ ਏ। ਹੁਣ ਕਰ ਲੈ ਫੋਨ ਜਿੱਥੋਂ ਕਰਨਾ ਈ।
ਨਹੀਂ, ਕੀ ਸਬਰ ਰੱਖਾਂ ਮੰਮੀ? ਪੈਸੇ ਚਾਹੀਦੇ ਆ। ਪਟਵਾਰੀ ਨਾਲ ਗੱਲ ਕੀਤੀ ਆ, ਅਗਲਾ ਕਹਿੰਦਾ ਕਰੋ ਪੈਸਿਆਂ ਦਾ ਇੰਤਜ਼ਾਮ, ਮੈਂ ਕੱਲ੍ਹ ਹੀ ਆਣ ਕੇ ਤਕਸੀਮ ਕਰ ਦਿੰਦਾ ਵਾਂ। ਅਜੇ ਇਹਨਾਂ ਦੇ ਨਾਲ ਗੱਲ ਕਰਨੀ ਆ, ਅਗਲਿਆਂ ਨੇ ਕੀ ਪਤਾ ਕਿਹੜੇ ਮੂੰਹ ਸਿਰੋਂ ਕੂਣਾ ਵਾ। ਮੁੜ ਕੇ ਉਤੋਂ ਝੋਨੇ ਲਾਉਣ ਦਾ ਟਾਈਮ ਆ ਗਿਆ, ਪੈਲੀਆਂ ਪੱਧਰੀਆਂ ਕਰਾਉਣੀਆਂ ਵਾ, ਰੂੜੀ ਪਾਉਣੀ ਆ। ਅੱਜ ਮੈਂ ਦੂਜੀਆਂ ਪੈਲੀਆਂ ਵਿੱਚ ਰੂੜੀ ਪਾ ਦਾਂ, ਅਗਲਾ ਕੱਲ੍ਹ ਨੂੰ ਮੈਨੂੰ ਆਖੇ ਆਪਾਂ ਨਹੀਂ ਆਹ ਪੈਲੀ ਲੈਣੀ, ਅਸੀਂ ਤੇ ਆਹ ਪੈਲੀ ਲੈਣੀ ਆ ਜਿਹਦੇ 'ਚ ਰੂੜੀ ਪਈ ਆ। ਉਹਦਾ ਤਾਂ ਮੂੰਹ ਹਿੱਲਣਾ ਰੇੜਕਾ ਪਾਉਣ ਲੱਗੇ ਦਾ। ਪੈਲੀਆਂ ਪੱਧਰੀਆਂ ਹੋਣਗੀਆਂ, ਵੱਟਾਂ ਬੰਨੇ ਆਪਣੇ ਬਣੇ ਹੋਣਗੇ, ਮੈਨੂੰ ਪਤਾ ਹੋਊਗਾ ਵੀ ਕਿਹੜੀ ਪੈਲੀ ਨੂੰ ਸਵਾਰਨਾ ਤੇ ਕਿਹੜੀ ਨੂੰ ਨਹੀਂ। ਨਾਲੇ ਤੁਹਾਨੂੰ ਤਾਂ ਮੇਰਾ ਪਤਾ ਹੀ ਆ, ਗਲਤ ਬੰਦਾ ਤੇ ਗਲਤ ਗੱਲ, ਇਹ ਦੋਵੇਂ ਮੈਨੂੰ ਬਰਦਾਸ਼ਤ ਨਹੀਂ। ਜੇ ਉਹਨੇ ਕੋਈ ਵੀ ਵੱਧ ਘੱਟ ਗੱਲ ਕਰ ਦਿੱਤੀ, ਮੈਂ ਫੜ ਕੇ ਢਾਹ ਲੈਣਾ ਜੇ, ਮੁੜ ਕੇ ਭਾਵੇਂ ਹੱਡੀ ਟੁੱਟੇ ਇੱਕ ਤੇ ਭਾਵੇਂ ਟੁੱਟਣ ਦੋ।
ਦਿਮਾਗ ਤੋਂ ਕੰਮ ਲਿਆ ਕਰੋ, ਐਵੇਂ ਨਾ ਇਦਾਂ ਦੀਆਂ ਗੱਲਾਂ ਕਰਦੇ ਰਿਹਾ ਕਰੋ। ਤੁਹਾਨੂੰ ਕੀ ਲੋੜ ਆ ਉਹਦੇ ਨਾਲ ਵੱਧ ਘੱਟ ਗੱਲ ਕਰਨ ਦੀ? ਉਹਨੂੰ ਜਿੱਦਾਂ ਨਸ਼ੇ ਦੀ ਲਤ ਲੱਗੀ ਆ, ਉਹ ਤੇ ਅੱਜ ਵੀ ਹੈ ਨਹੀਂ, ਕੱਲ ਵੀ ਹੈ ਨਹੀਂ। ਉਹ ਤੇ ਸਮਝੋ ਵੀ ਅੱਜ ਵੀ ਮਰਿਆ ਤੇ ਕੱਲ ਵੀ ਮਰਿਆ। ਤੇ ਮਰਿਆ ਸੱਪ ਆਪਣੇ ਗਲ ਪਾਉਣ ਦਾ ਤੁਹਾਨੂੰ ਬੜਾ ਸ਼ੌਂਕ ਵਾ। ਆਪੇ ਮੰਮੀ ਗੱਲ ਕਰ ਲੈਣਗੇ ਜਿਹੜੀ ਵੀ ਕਰਨੀ ਹੋਊਗੀ। ਮੰਮੀ, ਚਾਚੀ ਨਾਲ ਜਾ ਕੇ ਨਾ ਤੁਸੀਂ ਗੱਲ ਕਰ ਲਿਓ ਜਿਹੜੀ ਵੀ ਪੈਲੀ ਦੀ ਤਕਸੀਮ ਦੀ ਗੱਲ ਕਰਨੀ ਹੋਊਗੀ। ਇਹਨਾਂ ਨੂੰ ਨਾ ਉਹਦੇ ਮੱਥੇ ਲੱਗਣ ਦਿਓ, ਐਵੇਂ ਕੋਈ ਹੋਰ ਸਿਆਪਾ ਪਾਉਂਗੇ। ਮੂੰਹੋਂ ਸਿਰੋਂ ਸੱਚੀ ਨਹੀਂ ਉਹ ਬੋਲਦਾ ਹੈਗਾ।
ਤੇ ਜ਼ਰੂਰੀ ਥੋੜਾ ਵੀ ਉਹਨੇ ਮੈਨੂੰ ਹੀ ਨਹੀਂ ਮੂੰਹੋਂ ਸਿਰੋਂ ਬੋਲਣਾ। ਜੇ ਉਹਨੇ ਮੰਮੀ ਨੂੰ ਕੋਈ ਵੱਧ ਘੱਟ ਕਹਿਤੀ, ਫੇਰ ਤੇ ਮੈਨੂੰ ਸਗੋਂ ਬਰਦਾਸ਼ਤ ਨਹੀਂ ਹੋਣੀ।
ਮੰਮੀ ਨੇ ਤੇ ਚਾਚੀ ਨਾਲ ਗੱਲ ਕਰ ਲੈਣੀ ਆ ਨਾ, ਚਾਚੀ ਆਪੇ ਸਮਝਾ ਲੂਗੀ ਉਹਨੂੰ।
ਪੁੱਤ, ਸੰਦੀਪ ਦੀ ਗੱਲ ਸਹੀ ਹੈ। ਦਾਤੀ ਨੂੰ ਇੱਕ ਪਾਸੇ ਦੰਦੇ ਹੁੰਦੇ ਨੇ, ਦੁਨੀਆ ਨੂੰ ਦਵੱਲੀ ਹੁੰਦੇ ਨੇ। ਜੇ ਤੂੰ ਵਿੱਕੀ ਨੂੰ ਪੁੱਛਿਆ ਨਾ, ਤੁਹਾਡੇ ਦੋਵਾਂ ਦੇ ਵਿੱਚ ਕੋਈ ਵਾਧਾ ਘਾਟਾ ਹੋ ਗਿਆ ਤੇ ਲੋਕਾਂ ਨੇ ਕਹਿਣਾ ਉਹ ਤਾਂ ਨਸ਼ੇੜੀ ਸੀ ਤੇ ਇਹ ਤਾਂ ਹੋਸ਼ ਵਿੱਚ ਸੀ ਨਾ। ਤੂੰ ਰਹਿਣ ਦੇ, ਮੈਂ ਆਪੇ ਹੀ ਗੱਲ ਕਰ ਲਾਂਗੀ।
ਉਹ ਚਲੋ ਠੀਕ ਆ ਬਾਬਾ, ਕਰ ਲਿਓ ਗੱਲ ਤੁਸੀਂ ਆਪ ਹੀ ਜਾ ਕੇ। ਉਹ ਹੁਣ ਲੱਗਦੇ ਹੱਥ ਮੈਂ ਰਾਣੇ ਨੂੰ ਫੋਨ ਲਾ ਲਾਂ, ਇਹਦੇ ਨਾਲ ਵੀ ਗੱਲ ਕਰ ਹੀ ਲਵਾਂ।
ਚੱਲ ਲਾ ਲੈ ਫੋਨ, ਹੌਸਲੇ ਨਾਲ ਗੱਲ ਕਰੀਂ ਕਿਸੇ ਹਿਸਾਬ ਨਾਲ।
ਉਹ ਚੰਗਾ।
ਮੰਮੀ ਜੀ, ਮੈਨੂੰ ਤੇ ਬੜਾ ਹੀ ਡਰ ਲੱਗਦਾ ਸੋਚ ਸੋਚ ਕੇ। ਕਵਲ ਦਾ ਸੁਭਾਅ ਵੀ ਕਿੱਦਾਂ ਦਾ ਵਾ ਨਾ, ਜੇ ਨਾ ਬੋਲਣ ਤੇ ਨਾ ਬੋਲਣ, ਤੇ ਜੇ ਕਿਤੇ ਇਹਨਾਂ ਨੂੰ ਗੁੱਸਾ ਚੜ ਜੇ ਤੇ ਫੇਰ ਇਹਨਾਂ ਦਾ ਗੁੱਸਾ ਲੱਥਣ ਵਾਲਾ ਨਹੀਂ ਹੈਗਾ। ਨਿੱਕੀ ਜਿਹੀ ਗੱਲ ਤੋਂ ਹੀ ਚੜਾ ਲੈਂਦੇ ਗੁੱਸਾ। ਮੈਨੂੰ ਤੇ ਇੱਕ ਨਾ ਵਿੱਕੀ ਦੀਆਂ ਗੱਲਾਂ ਸੁਣ ਸੁਣ ਕੇ ਬੜਾ ਡਰ ਲੱਗਦਾ ਵਾ। ਉਹਦੀਆਂ ਵੀ ਜਦੋਂ ਗੱਲਾਂ ਸੁਣੀਦੀਆਂ ਨਾ, ਮਨ 'ਚ ਇਹੋ ਹੋਕਾ ਜਿਹਾ ਬੈਠਾ ਰਹਿੰਦਾ ਵਾ, ਹਾਏ ਕਿਤੇ ਬਾਹਰ ਅੰਦਰ ਇਹ ਦੋਵੇਂ ਜਾਣੇ ਆਪਸ ਵਿੱਚ ਝੜਪ ਨਾ ਕੋਈ ਲੈ ਲੈਣ, ਕਿਤੇ ਵਿੱਕੀ ਨਾ ਕੋਈ ਗੱਲਬਾਤ ਕਰਦੇ ਇਹਨੂੰ ਲਾ ਲਾ ਕੇ ਜਿੱਦਾਂ ਉਹ ਕਰਦਾ ਆ। ਉੱਤੋਂ ਇਹਨਾਂ ਦਾ ਸੁਭਾਅ ਵੀ ਇਦਾਂ ਦਾ ਵਾ, ਪਹਿਲੀ ਤੇ ਗੱਲ ਕਿਸੇ ਨੂੰ ਕੁਛ ਕਹਿਣਾ ਨਹੀਂ, ਤੇ ਜੇ ਅਗਲੇ ਨੇ ਪਹਿਲ ਕਰਤੀ ਤੇ ਫਿਰ ਦੂਜ ਛੱਡ ਦੇਣੀ ਆ। ਇਹਨਾਂ ਨੂੰ ਥੋੜਾ ਜਿਹਾ ਸਮਝਾ ਕੇ ਹੀ ਰੱਖਣਾ ਪੈਣਾ ਆਪਾਂ ਨੂੰ। ਅੱਜ ਕੱਲ੍ਹ ਤੇ ਅੱਗ 'ਚ ਵਲੇਟੀ ਆ ਦੁਨੀਆ, ਨਾਲੇ ਉੱਤੋਂ ਜੇ ਕੋਈ ਨਸ਼ੇੜੀ ਆ ਨਾ, ਉਹਨੂੰ ਤੇ ਆਪਣੇ ਜ਼ਿੰਦਗੀ ਨਾਲ ਪਿਆਰ ਨਹੀਂ ਆ ਤੇ ਦੂਜੇ ਨਾਲ ਕਿੱਥੋਂ ਹੁੰਦਾ ਆ।
ਪੁੱਤ ਤੂੰ ਨਾ ਫਿਕਰ ਕਰ, ਉਹ ਗੁੱਸਾ ਕਿਸੇ ਦਾ ਹੀ ਤੇ ਕੱਢਣ ਕਿਸੇ ਤੇ ਡਿਆ ਈ, ਕਿਸੇ ਰਿਸ਼ਤੇਦਾਰ ਹਣੀ। ਉਹਨਾਂ ਪੈਸੇ ਲੈਣ 2 ਸਾਲ ਹੋ ਗਏ ਨੀ, ਉਹ ਪੈਸੇ ਨਹੀਂ ਉਹ ਦੇਣ ਡੇ ਤੇ ਉਹਦਾ ਸਾਰਾ ਗੁੱਸਾ ਐਵੇਂ ਕੱਢੀ ਜਾਣ ਡੇ। ਬਾਕੀ ਤੂੰ ਨਾ ਟੈਨਸ਼ਨ ਲੈ, ਮੈਂ ਉਹਨੂੰ ਸਮਝਾ ਲਾਂਗੀ, ਮੇਰੇ ਕਹਿਣ ਤੋਂ ਬਾਹਰ ਨਹੀਂ ਜਾਂਦਾ ਉਹ।
ਠੀਕ ਆ ਮੰਮੀ।
ਹਾਂ, ਕਰ ਲਿਆ ਫੋਨ?
ਫੋਨ ਤਾਂ ਮੈਂ ਕਰ ਲਿਆ।
ਹਾਂ।
ਪਰ ਕੋਈ ਹਾਲ ਨਹੀਂ ਮੰਮੀ ਦੁਨੀਆ ਦਾ।
ਕਿਉਂ, ਕੀ ਹੋਇਆ ਹੁਣ?
ਬੜਾ ਹੁਣ ਅੱਗੋਂ ਸਾਨ ਮਾਰਿਆ ਵਾ, ਉਹ ਦੇ ਦਿੰਦੇ ਆ ਭਰਾਵਾ ਤੇਰੇ ਪੈਸੇ, ਫਿਰ ਇਦਾਂ ਕਰਦੇ ਆ ਵੀ ਸਾਡੇ ਕੋਲ ਤਾਂ ਹੈ ਨਹੀਂ, ਵਿਆਜੀ ਚੁੱਕ ਕੇ ਤੈਨੂੰ ਦੇ ਦਿੰਦੇ ਆ। ਹੈਂ, ਮੈਂ ਹੁਣ ਜਿੱਥੋਂ ਮਰਜ਼ੀ ਕਰੋ, ਇੰਨੇ ਵੀ ਅਸੀਂ ਚੰਗੇ ਬਣ ਬਣ ਕੇ ਨਹੀਂ ਬਹਿਣਾ।
ਅੱਛਾ।
ਹੁਣ ਨਾਲੇ ਚੁੱਕੂਗਾ ਨਾ ਵਿਆਜੀ ਤੇ ਨਾਲੇ ਵਿਆਜ ਭਰੂਗਾ ਤੇ ਲੱਗੂਗਾ ਪਤਾ ਤੇ ਕਿੱਦਾਂ ਕਿਸੇ ਕੋ ਫ੍ਰੀ 'ਚ ਪੈਸੇ ਵਰਤੀਦੇ ਆ। ਫੰਡ ਫੜਿਆ ਜਿਹੜਾ ਇਹਨਾਂ ਨੇ।
ਚੱਲ ਜੇ ਆਂਦਾ ਤਾਂ ਆਪੇ ਹੀ ਦੇ ਦੇਗਾ।
ਆਹ ਜਾਓ ਫਿਰ ਤੁਸੀਂ ਵੀ ਲੱਗੇ ਹੱਥ ਨਾਲ ਗੱਲ ਕਰ ਹੀ ਆਓ।
ਹਾਂ, ਆਹੋ, ਮੈਂ ਅੱਗੇ ਆਖਣ ਲੱਗੀ ਵੀ ਮੈਂ ਹੋ ਹੀ ਆਉਣੀ ਆ ਉਧਰੋਂ, ਕਰ ਆਉਣੀ ਆ ਗੱਲ ਉਹਦੇ ਨਾਲ, ਕੀ ਆਂਦੇ ਨੇ ਭਲਾ।
ਹੋ ਆਓ, ਹਾਂਜੀ।
ਭੈਣ ਜੀ ਘਰੇ ਹੀ ਹੋ?
ਹਾਂਜੀ ਭੈਣ ਜੀ, ਘਰੇ ਹੀ ਆ, ਆ ਜਾਓ।
ਇਹ ਤੇ ਰਸੋਈ 'ਚ ਵੜੇ ਆ।
ਹਾਂਜੀ, ਰਸੋਈ 'ਚ ਆ ਜਾਓ, ਬੈਠੋ।
ਮੈਂ ਕੰਮ ਆਈ ਤੁਹਾਡੇ ਵਾਲੇ ਇੱਕ ਭੈਣ ਜੀ।
ਕੋਈ ਨਹੀਂ, ਦੱਸੋ ਜਿਹੜਾ ਕੰਮ ਆ।
ਕਵਲ ਕਹਿੰਦਾ ਵਾ ਵੀ ਪੈਲੀ ਜਿਹੜੀ ਤਕਸੀਮ ਕਰਾ ਲਈਏ, ਉਹਨੇ ਪਟਵਾਰੀ ਨਾਲ ਗੱਲ ਕੀਤੀ ਹੈ ਤੇ ਸਾਰੀ ਵੀ ਮਤਲਬ ਉਹਨੇ ਗੱਲਬਾਤ ਕਰ ਲਈ ਪੈਸੇ ਧੇਲੇ ਦੀ ਵੀ ਸਾਰੀ, ਤੇ ਹੁਣ ਪੈਸਾ ਧੇਲਾ ਫਿਰ ਲੱਗਣਾ ਹੈ।
ਚਲੋ ਕੋਈ ਗੱਲ ਨਹੀਂ, ਮੈਂ ਵੀ ਭੈਣ ਜੀ ਇਹੋ ਹੀ ਚਾਹੁੰਦੀ ਆ ਵੀ ਆਪੋ ਆਪਣੀ ਜਾਇਦਾਦ ਜਿਹੜੀ ਹੈ ਨਾ ਆਪੋ ਆਪਣੇ ਨਾਂ ਹੋ ਜੇ, ਤੇ ਕੱਲ ਨੂੰ ਫਿਰ ਨਿਆਣਿਆਂ ਦੇ ਵਿੱਚ ਨਹੀਂ ਕੋਈ ਵੀ ਹਨਾ ਰੇੜਕਾ ਰਹਿ ਜਾਂਦਾ।
ਆਹੋ, ਪੈਲੀ ਤੇ ਅੱਗੇ ਇਹਨਾਂ ਦੇ ਦਾਦਿਆਂ ਦੇ ਨਾਲ ਬੋਲਣ ਡਈ ਏ ਤੇ ਪਿਓਆਂ ਨੂੰ ਤੇ ਪਤਾ ਨਹੀਂ, ਤੇ ਭਾਜੀ ਵੀ ਬਾਹਰ ਰਹਿੰਦੇ ਨੇ ਤੇ ਅਜੇ ਤੱਕ ਕਦੋਂ ਪੱਕੇ ਹੋਏ ਨਹੀਂ, ਕੀ ਪਤਾ ਕਦੋਂ ਉਹਨਾਂ ਆਉਣਾ ਤੇ ਕਦੋਂ ਨਹੀਂ। ਤੇ ਅਸੀਂ ਕਹਿੰਦੇ ਆ ਵੀ ਇਹੋ ਹੀ ਚੱਲ ਪੈਲੀ ਜਿਹੜੀ ਹੈ ਨਾ ਹੋ ਜੇ, ਅੱਗੋਂ ਨਿਆਣਿਆਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਕਿਹੜੀ ਸਾਡੀ ਹੈ ਤੇ ਕਿਹੜੀ ਨਹੀਂ।
ਚਲੋ ਕੋਈ ਗੱਲ ਨਹੀਂ, ਕਰ ਲੈਨੇ ਆ।
ਲੈ ਵਿੱਕੀ ਸਿਆਂ, ਲੱਗਦਾ ਅੱਜ ਰੱਬ ਨੇ ਨੇੜੇ ਹੋ ਕੇ ਸੁਣ ਲਈ ਤੇਰੀ।
ਪੈਲੀ ਦੀ ਤਕਸੀਮ ਆ ਫਿਰ। ਇਹ ਗੱਲ ਤਾਂ ਹੁਣ ਆਪਣੇ ਹੱਥ ਵਿੱਚ ਕਰਨੀ ਪੈਣੀ ਆ। ਨਾਲੇ ਮੰਮੀ ਕਿੰਨੀ ਕੁ ਪੜ੍ਹੀ ਲਿਖੀ ਆ, ਇਹਨੂੰ ਕਿਹੜਾ ਕੁਛ ਪਤਾ ਲੱਗਣਾ। ਕਰਕੇ ਪਟਵਾਰੀ ਨਾਲ ਗੱਲਬਾਤ, ਪੈਲੀ ਆਪਣੇ ਨਾਂ ਕਰਵਾਉਣਾ। ਜੇ ਤੇ ਮੰਮੀ ਦੇ ਨਾਂ ਹੋ ਗਈ, ਇਹਨੇ ਤਾਂ ਮੈਨੂੰ ਲਾਗੇ ਫੜਕਣ ਨਹੀਂ ਦੇਣਾ। ਬਾਕੀ ਜੇ ਪਟਵਾਰੀ ਅੜੀ ਕਰੂਗਾ ਨਾ, ਤੇ ਮੈਂ ਆਪੇ ਸਾਰਾ ਕੁਛ ਸਾਂਭ ਲੈਣਾ। ਅੱਜ ਕੱਲ੍ਹ ਤੇ ਨਾਲੇ ਰੁਪਈਆ ਬੋਲਦਾ। ਕਰ ਦਾਂਗਾ ਉਹਦੀ ਵੀ ਮੁੱਠੀ ਗਰਮ। ਨਾਲੇ ਅੱਜ ਕੱਲ੍ਹ ਰਿਸ਼ਵਤ ਕਿੱਥੇ ਨਹੀਂ ਚੱਲਦੀ। ਪਰ ਰਿਸ਼ਵਤ ਤੋਂ ਚੇਤਾ ਆਇਆ, ਰਿਸ਼ਵਤ ਵੀ ਫੇਰ ਹੀ ਦਊਂਗਾ ਜੇ ਮੇਰੇ ਕੋਲ ਕੋਈ ਚਾਰ ਆਨੇ ਹੋਣਗੇ। ਪਰ ਪਰਵਾਹ ਕਿਹੜੀ ਗੱਲ ਦੀ ਆ ਮਿੱਤਰਾ, ਮੇਰੀ ਤਾਂ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਅੰਦਰ ਬੈਠੀ ਆ। ਫਿਰ ਲਾਈਏ ਕੋਈ ਜੁਗਾੜ ਵਿੱਕੀ ਸਿਆਂ।
ਚੱਲ ਚੰਗਾ ਫਿਰ ਭੈਣ ਜੀ, ਇਹੋ ਗੱਲ ਹੀ ਮੈਂ ਕਰਨੀ ਸੀ। ਕਵਲ ਕਹਿੰਦਾ ਸੀ ਵੀ ਚੱਲ ਝੋਨਾ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੀ ਪੈਲੀ ਦਾ ਕੰਮ ਹੈ, ਤਕਸੀਮ ਜਿਹੜੀ ਹੋ ਜੇ, ਤੇ ਤੁਸੀਂ ਕਰ ਲਿਓ ਫਿਰ ਪੈਸਿਆਂ ਦਾ ਬੰਦੋਬਸਤ ਆਪਣੇ ਘਰ।
ਬਹਿ ਜਾਓ ਤੁਸੀਂ, ਉੱਠ ਕਿੱਥੇ ਪਏ ਜੇ? ਚਾਹ ਬਣਾਉਣੀ ਆ।
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਇਹੋ ਕੰਮ ਹੀ ਮੈਂ ਆਈ ਹਾਂ ਇਸੇ ਹੀ, ਮੈਂ ਸੁਣਾ ਦੇਵਨੀ ਆ।
ਚੰਗਾ ਹੋ ਗਿਆ ਵਿੱਕੀ ਦੀ ਉਹਲੇ ਗੱਲ ਹੋ ਗਈ ਆ। ਜੇ ਇਹਨੂੰ ਪਤਾ ਲੱਗ ਜਾਂਦਾ ਨਾ, ਇਹਨੇ ਕਹਿਣਾ ਸੀ ਪੈਲੀ ਮੇਰੇ ਨਾਲ ਕਰਾਓ। ਜਿੱਦਾਂ ਦੇ ਇਹਦੇ ਲੱਛਣ ਵਾ ਨਾ, ਮੈਂ ਤੇ ਇਹਦੇ ਨਾਲ ਕਦੀ ਵੀ ਨਹੀਂ ਪੈਲੀ ਕਰਾਉਂਦੀ। ਉਦਾਂ ਤੇ ਮੇਰਾ ਇਰਾਦਾ ਸੀ ਵੀ ਪੈਲੀ ਇਹਦੇ ਨਾਲ ਹੀ ਕਰਾਉਣੀ ਆ, ਪਰ ਹੁਣ ਮੈਂ ਆਪਣੇ ਨਾਲ ਹੀ ਕਰਾਉਣੀ ਆ। ਜੇ ਮੈਂ ਪੈਲੀ ਇਹਦੇ ਨਾਲ ਕਰਾਤੀ, ਇਹਨੇ ਤੇ ਦਿਨਾਂ 'ਚ ਫੱਕੀਆਂ ਡਾ ਦੇਣੀਆਂ ਪੈਲੀ ਦੀਆਂ।
ਪ੍ਰੀਤ, ਜਾ ਰੋਟੀ ਲੈ ਕੇ ਆ, ਭੁੱਖ ਲੱਗੀ ਆ। ਤੇ ਨਾਲੇ ਆਪਣੇ ਲਈ ਵੀ ਲੈ ਆਈ ਹੈਂ, ਇੱਕੋ ਥਾਲੀ 'ਚ ਪਾ ਲਿਆਈ।
ਕੋਈ ਨਹੀਂ, ਲੈ ਆਉਣੀ ਆ।
ਜਾ ਛੇਤੀ ਕਰ ਫਿਰ।
ਅੱਜ ਪਤਾ ਨਹੀਂ ਕਿੱਥੋਂ ਦਿਨ ਚੜਿਆ ਵਾ, ਇਹਨਾਂ ਨੇ ਜਿਹੜਾ ਕਿਹਾ ਕਿ ਇਕੱਠੀ ਰੋਟੀ ਪਾ ਕੇ ਲਿਆ, ਰੋਟੀ ਇਕੱਠੇ ਬਹਿ ਕੇ ਖਾਂਦੇ ਆ। ਨਹੀਂ ਤੇ ਇਹਨਾਂ ਦਾ ਤਾਂ ਟਾਈਮ ਹੀ ਨਹੀਂ ਕੋਈ ਹੁੰਦਾ, ਕਦੀ ਰੋਟੀ ਖਾ ਲਈ, ਕਦੀ ਨਹੀਂ ਖਾਧੀ। ਇਹ ਤੇ ਹਰ ਵੇਲੇ ਬਾਹਰ ਹੀ ਰਹਿੰਦੇ ਆ। ਬੜਾ ਵਧੀਆ ਲੱਗਾ ਉਹਦਾ ਆਹ ਗੱਲ ਕਹੀ ਆ। ਚੰਗੇ ਤੇ ਬੜੇ ਆ, ਆ ਬਸ ਮੰਮੀ ਥੋੜ੍ਹੀਆਂ ਜਿਹੀਆਂ ਖਰਾਬੀਆਂ ਨਾ ਨਾ ਕਰੇ ਤੇ ਸਾਡੇ ਘਰ ਕਿਤੇ ਮਾਸਾ ਲੜਾਈ ਨਾ ਹੋਵੇ। ਨਹੀਂ ਤੇ ਲੋਕਾਂ ਦੇ ਮੁੰਡੇ ਤੇ ਅੱਗ 'ਚ ਵਲੇਟੇ ਹੁੰਦੇ ਆ। ਲਓ ਜਨਾਬ, ਆ ਲਓ ਖਾਓ ਰੋਟੀ।
ਆ ਜਾ, ਬਹਿ ਜਾ ਤੂੰ ਵੀ।
ਹਾਂ, ਮੈਂ ਵੀ ਲੱਗੀ ਆ ਖਾਣ।
ਪ੍ਰੀਤ।
ਹਾਂਜੀ।
ਤੇਰੇ ਨਾਲ ਨਾ ਮੈਂ ਅੱਜ ਇੱਕ ਗੱਲ ਕਰਨੀ ਆ, ਪਰ ਇੱਥੇ ਨਹੀਂ ਕਰਨੀ, ਕਿਤੇ ਮੰਮੀ ਨਾ ਸੁਣ ਲੇ। ਆਪਾਂ ਇੱਦਾਂ ਕਰਾਂਗੇ, ਸ਼ਾਮਾਂ ਨੂੰ ਬਾਹਰ ਜਾਂਦੇ ਹਾਂ ਕਿਤੇ ਘੁੰਮਣ ਫਿਰਨ, ਨਾਲੇ ਘੁੰਮ ਫਿਰ ਆਵਾਂਗੇ ਤੇ ਨਾਲੇ ਉੱਥੇ ਗੱਲ ਕਰ ਲਾਂਗੇ।
ਵਿੱਕੀ, ਸੱਚੀ ਆਪਾਂ ਅੱਜ ਸ਼ਾਮ ਨੂੰ ਘੁੰਮਣ ਜਾਵਾਂਗੇ?
ਆਹੋ, ਹੋਰ ਮੈਂ ਝੂਠ ਥੋੜੀ ਮਾਰਨਾ ਤੇਰੇ ਨਾਲ।
ਆਹ ਗੱਲ ਸੁਣ ਕੇ ਨਾ ਸੱਚੀ ਮੈਨੂੰ ਤੇ ਇੰਨੀ ਜ਼ਿਆਦਾ ਖੁਸ਼ੀ ਹੋਣ ਡਈ ਹੈ ਨਾ, ਹੁਣ ਤੇ ਮੈਨੂੰ ਇਹ ਹੋਣ ਡਿਆ ਵਾ ਕਿ ਛੇਤੀ ਛੇਤੀ ਸ਼ਾਮਾਂ ਪੈਣ ਤੇ ਛੇਤੀ ਛੇਤੀ ਆਪਾਂ ਘੁੰਮਣ ਚੱਲ ਜਾਈਏ। ਪਰ ਜਿਹੜੀ ਤੁਸੀਂ ਆਹ ਗੱਲ ਕਹੀ ਆ ਨਾ ਕਿ ਗੱਲ ਤੈਨੂੰ ਉੱਥੇ ਜਾ ਕੇ ਦੱਸੂਗਾ, ਉਹ ਨਹੀਂ ਜੇ ਮੈਥੋਂ ਜਰਿਆ ਜਾਣ ਡਿਆ। ਮੈਨੂੰ ਨਹੀਂ ਪਤਾ, ਮੈਨੂੰ ਗੱਲ ਹੁਣ ਦੱਸ ਦਿਓ, ਘੁੰਮ ਬਾਅਦ ਚੋਂ ਆਵਾਂਗੇ।
ਉਹ ਜਰ ਜਾ ਜਰ ਜਾ, ਸਬਰ ਦਾ ਫਲ ਮਿੱਠਾ ਹੁੰਦਾ ਸਿਆਣੇ ਕਹਿੰਦੇ। ਵੇਖ ਲਾ, ਮੈਂ ਕਹਿਣ ਡਿਆ ਸੀ ਨਾ ਕਿ ਕਿਤੇ ਮੰਮੀ ਨਾ ਸੁਣ ਲੈਣ, ਉਹ ਗੱਲ ਹੀ ਹੋਈ। ਮੰਮੀ ਸਾਡੀ ਦੀ ਤੇ ਆਦਤ ਹੀ ਹੋ ਗਈ ਆ ਕਿ ਕੰਧਾਂ ਨਾਲ ਲੱਗ ਲੱਗ ਕੇ ਸਾਡੀਆਂ ਗੱਲਾਂ ਸੁਣਨੀਆਂ। ਗੱਲ ਭਾਵੇਂ ਜਿਹੜੀ ਮਰਜ਼ੀ ਹੋ ਜੇ, ਬਾਅਦ 'ਚ ਗੱਲ ਸੁਣ ਕੇ ਤੇ ਬਰੂਦ ਵਾਂਗੂ ਫਟਣ ਡਹਿ ਪੈਂਦੇ ਆ।
ਵਿੱਕੀ, ਮੰਮੀ ਦੀ ਇਦਾਂ ਦੀ ਆਦਤਾਂ ਕਿਉਂ ਆ?
ਕੋਈ ਗੱਲ ਨਹੀਂ, ਹੌਸਲਾ ਰੱਖ, ਤਾਂ ਹੀ ਤੇ ਮੈਂ ਇੱਥੇ ਗੱਲ ਹੀ ਨਹੀਂ ਕਰਨੀ, ਆਪਾਂ ਬਾਹਰ ਜਾ ਕੇ ਕਰਾਂਗੇ। ਚੱਲ ਫੜ ਰੋਟੀ ਖਾ ਤੂੰ।
ਵੇਖਾਂ ਇਹਨਾਂ ਦਾ ਕਿਹੜਾ ਪਤਾ ਲੱਗਦਾ, ਗਿਰਗਟ ਵਾਂਗ ਝੱਟ ਹੀ ਰੰਗ ਬਦਲ ਲੈਂਦੇ ਆ ਤੇ ਕੱਲ ਨੂੰ ਭਾਵੇਂ ਇੱਕ ਦੂਜੇ ਦੇ ਜੁੰਡੇ ਪੁੱਟਣ ਡਏ ਹੋਣ। ਹੁਣ ਤੇ ਇੱਕੋ ਥਾਲੀ ਵਿੱਚ ਇੰਨਾ ਰੋਟੀ ਖਾਣ ਡਏ ਆ ਨਾ, ਜਿੱਦਾਂ ਇੱਕ ਦੂਜੇ ਤੋਂ ਬਿਨਾਂ ਇਹ ਸਾਹ ਹੀ ਨਹੀਂ ਲੈਂਦੇ। ਆ ਵੀ ਚੰਗਾ ਹੋਇਆ ਜਦੋਂ ਕਵਲ ਦੀ ਮੰਮੀ ਆਈ ਹੈ ਨਾ, ਦੋਵੇਂ ਜੀ ਅੰਦਰ ਰੋਟੀ ਖਾਣ ਡਏ। ਜੇ ਕਿਤੇ ਇਹਨੂੰ ਪਤਾ ਲੱਗ ਜਾਂਦਾ ਜਿੰਸ ਨੂੰ ਵੀ ਉਹ ਐ ਕੰਮ ਆਈ ਆ, ਇਹਨੇ ਤੇ ਮੇਰੀ ਜਾਨ ਖਾ ਲੈਣੀ ਸੀ। ਇਹਨੇ ਤਾਂ ਕਹਿਣਾ ਸੀ ਪੈਲੀ ਕਰਾ ਹੀ ਮੇਰੇ ਨਾਲ, ਤੇ ਮੈਂ ਆਪਣੇ ਜਿੰਦੇ ਜਾਈ ਪੈਲੀ ਕਿੱਦਾਂ ਇਹਦੇ ਨਾਂ ਕਰਾ ਦਾਂ? ਜੇ ਮੈਂ ਕਰਾ ਦਿੱਤੀ, ਇਹਨੇ ਤੇ ਜਿੰਸ ਨੇ ਜੋ ਕੁਝ ਹੈਗਾ ਵੇਚ ਵੱਟ ਕੇ ਸਾਰਾ ਆਪਣੇ ਢਿੱਡ 'ਚ ਪਾ ਲੈਣਾ ਵਾ, ਜਿੱਦਾਂ ਦੀਆਂ ਇਹਦੀਆਂ ਹਰਕਤਾਂ ਆ।
ਹੈਂ, ਹਾਏ ਅੱਜ ਅਸੀਂ ਘੁੰਮਣ ਜਾਣਾ, ਮੈਨੂੰ ਤੇ ਬੜੀ ਖੁਸ਼ੀ ਹੋਣ ਡਈ ਆ। ਸ਼ੁਕਰ ਆ ਕਿਤੇ ਵਿੱਕੀ ਦੇ ਵੀ ਮਨ ਵਿੱਚ ਮਿਹਰ ਪਈ ਕਿ ਘੁੰਮਣ ਚੱਲੀਏ, ਨਹੀਂ ਤੇ ਇਹਨਾਂ ਨੇ ਕਦੀ ਨਾਂ ਹੀ ਨਹੀਂ ਸੀ ਲਿਆ ਵੀ। ਇੱਦਾਂ ਕਰਦੀ ਆ ਮਨਾ, ਛੇਤੀ ਛੇਤੀ ਆਪਣਾ ਕੰਮ ਨਿਬੇੜ ਲਾ ਸਾਰਾ ਹੀ ਤੇ ਫਿਰ ਘੜੀ ਕੁ ਰੈਸਟ ਕਰੂੰਗੀ, ਜਿਹਦੇ ਨਾਲ ਨਾ ਸਰੀਰ ਐਂ ਫਰੈਸ਼ ਫਰੈਸ਼ ਹੋ ਜਾਊਗਾ ਤੇ ਫਿਰ ਸ਼ਾਮਾਂ ਨੂੰ ਘੁੰਮਣ ਜਾਵਾਂਗੇ ਅਸੀਂ। ਪਰ ਨਾ ਇੱਕ ਕਮੀ ਆ, ਮੇਰੇ ਕੋਲ ਕੋਈ ਸੋਹਣੀ ਜਿਹੀ ਡਰੈਸ ਨਹੀਂ ਹੈਗੀ। ਸੂਟ ਪਾ ਕੇ ਗਈ ਨਾ ਘੁੰਮਣ, ਮੈਨੂੰ ਆਪਣੇ ਆਪ ਨੂੰ ਨਹੀਂ ਚੰਗਾ ਲੱਗਣਾ। ਵਧੀਆ ਜਿਹੀ ਡਰੈਸ ਹੁੰਦੀ, ਐ ਫਰੋਕ ਫਰਾਕ ਪਾਈ ਹੁੰਦੀ ਨਾ, ਤੇ ਗੱਲ ਹੀ ਹੋਰ ਹੋਣੀ ਸੀ। ਨਹੀਂ ਤੇ ਇੱਦਾਂ ਨਾ ਮਜ਼ਾ ਜਿਹਾ ਹੀ ਮਾਰਿਆ ਜਾਣਾ। ਚੱਲ ਕੋਈ ਨਾ ਮਨਾ, ਨਾਂ ਤੇ ਲਿਆਈ ਆ ਨਾ ਘੁੰਮਣ ਜਾਣ ਦਾ ਇਹਨਾਂ ਨੇ।
ਦੀਦੀ, ਕੀ ਕਰਨ ਡਏ ਜੇ?
ਕੁਛ ਨਹੀਂ ਦਵਿੰਦਰ, ਦਵਾਈ ਖਾਣ ਲੱਗੀ ਸੀ।
ਅੱਛਾ।
ਬਹਿ ਜਾ, ਮੈਂ ਆਉਣੀ ਆ।
ਪ੍ਰੀਤ ਨੂੰ ਲਾਇਆ ਫੋਨ?
ਲਾਇਆ ਤਾਂ ਨਹੀਂ ਅਜੇ, ਸੋਚਾਂ ਹੀ ਸੋਚਣ ਡਈ ਹਾਂ ਵੀ ਲਾਵਾਂ ਕਿ ਨਾ ਲਾਵਾਂ। ਕੋਈ ਨਹੀਂ, ਬਹਿ, ਮੈਂ ਆਉਣੀ, ਦਵਾਈ ਖਾ ਲਾਂ।
ਮੈਂ ਤੇ ਸੋਚਿਆ ਸੀ ਜਿਹੜਾ ਬੀ ਪਾਲੀ ਦੇ ਮਨ ਵਿੱਚ ਬੀਜਿਆ ਵਾ, ਉਹਨੂੰ ਹੁਣ ਤੱਕ ਫੁੱਲ ਪੈ ਜਾਣੇ ਚਾਹੀਦੇ ਸੀ, ਪਰ ਇਹਨੂੰ ਤਾਂ ਕੋਈ ਅਸਰ ਹੀ ਨਹੀਂ ਆ। ਮੈਂ ਤੇ ਸੋਚਿਆ ਸੀ ਇਹਦੀ ਧੀ ਦਾ ਮੋਹ ਮੇਰੇ ਲਈ ਸਭ ਤੋਂ ਵੱਡਾ ਹਥਿਆਰ ਆ, ਪਰ ਇਹ ਤੇ ਲੋੜ ਤੋਂ ਵੱਧ ਹੀ ਚਲਾਕ ਆ। ਕਿਤੇ ਇਹਨੂੰ ਸ਼ੱਕ ਤੇ ਨਹੀਂ ਪੈ ਗਿਆ ਮੇਰੇ ਤੇ ਵੀ ਮੇਰੇ ਦਿਲ 'ਚ ਕੀ ਚੱਲਣ ਡਿਆ ਵਾ, ਜਿਹੜਾ ਇਹਨੇ ਮੇਰੇ ਵੱਲ ਗੇੜਾ ਹੀ ਨਹੀਂ ਮਾਰਿਆ ਮੁੜ ਕੇ, ਤੇ ਨਾ ਇਹਨੇ ਪ੍ਰੀਤ ਨੂੰ ਫੋਨ ਹੀ ਕੀਤਾ ਵਾ।
ਹੋਰ ਸੁਣਾ ਦਵਿੰਦਰ, ਕੀ ਕਰਦੀ ਆਈ?
ਨਹੀਂ, ਕਰਨਾ ਕੁਰਨਾ ਕੀ ਆ, ਮੈਂ ਸਫਾਈਆਂ ਜੀਆਂ ਕਰਦੀ ਆਈ ਹਾਂ ਘਰ ਦੀ ਕਰਨ ਵਾਲੀਆਂ ਸੀ, ਤੇ ਭਾਂਡੇ ਪਏ ਸੀ ਜੂਠੇ, ਉਹ ਮੈਂ ਉਦਾਂ ਹੀ ਛੱਡ ਆਈ ਆ। ਮੈਂ ਕਿਹਾ ਮੈਂ ਆਪਣੀ ਭੈਣ ਵੱਲ ਗੇੜਾ ਮਾਰ ਕੇ ਆਵਾਂ।
ਚੱਲ ਵਧੀਆ ਕੀਤਾ ਵਾ।
ਆਹੋ, ਤੇ ਤੂੰ ਦੱਸ ਮੈਨੂੰ, ਆ ਦਵਾਈਆਂ ਦੀ ਲੱਪ ਤੇ ਲੱਪ ਖਾਈ ਜਾਨੀ ਆ, ਠੀਕ ਵੀ ਹੈਗੀ ਸਹੀ ਤੂੰ?
ਉਹ ਠੀਕ ਨੂੰ ਤੇ ਦਵਿੰਦਰ ਠੀਕ ਹੀ ਆ, ਬਸ ਆ ਜਿਹੜੇ ਤੂੰ ਉਧਰ ਮੈਨੂੰ ਗੱਲ ਕਹਿ ਗਈ ਨਾ ਪ੍ਰੀਤ ਨੂੰ ਮਿਲਣ ਗਿਲਣ ਵਾਲੀ, ਉਹੀ ਦਿਲ ਤੇ ਲਾ ਲਈ। ਮੈਂ ਇਹੋ ਹੀ ਸੋਚਾ ਸੋਚੀ ਜਾਂਦੀ ਆ ਵੀ ਉਹਨੂੰ ਫੋਨ ਕਰਾਂ ਨਾ ਕਰਾਂ, ਕਰਾਂ ਕਿ ਨਾ ਕਰਾਂ। ਕਈ ਗੱਲਾਂ ਦਿਲ ਦੇ ਵਿੱਚ ਚੱਲਦੀਆਂ ਰਹਿੰਦੀਆਂ ਵਾ। ਇੱਕ ਪਾਸੇ ਮੈਂ ਪ੍ਰੀਤ ਬਾਰੇ ਸੋਚਦੀ ਆ, ਜਿਹੜੇ ਤਰੀਕੇ ਨਾਲ ਉਹ ਆਪਣੇ ਪਿਓ ਦੀ ਪੱਗ ਨੂੰ ਦਾਗ ਲਾ ਕੇ ਘਰੋਂ ਗਈ ਆ।
ਆ ਵੇਖਾਂ, ਕੁੜੀ ਦੇ ਝੋਰੇ ਦੇ ਵਿੱਚ ਮੂੰਹ ਇੰਨਾ ਕੁ ਕਰ ਲਿਆ ਵਾ, ਅੱਧੀ ਰਹਿ ਗਈ ਆ।
ਝੂਰਾ ਨਾ ਤੇ ਦਵਿੰਦਰ ਕੀ ਕਰਾਂ, ਇੱਕ ਪਾਸੇ ਉਹ ਧੀ ਆ ਜਿਹੜੀ ਪਿਓ ਦੀ ਪੱਗ ਨੂੰ ਦਾਗ ਲਾ ਗਈ ਆ, ਤੇ ਦੂਜੇ ਪਾਸੇ ਉਹ ਪੱਗ ਮੇਰੇ ਘਰ ਵਾਲੇ ਦੀ ਆ ਜਿਹਨੇ ਸਾਰੀ ਉਮਰ ਮੇਰਾ ਸਾਥ ਦੇਣਾ ਵਾ। ਡਰਦੀ ਆ ਕਿ ਜੇ ਉਹ ਤੋਂ ਚੋਰੀ ਮੈਂ ਪ੍ਰੀਤ ਨੂੰ ਫੋਨ ਲਾ ਵੀ ਲਿਆ, ਉਹਨੂੰ ਇੱਕ ਦੋ ਵਾਰੀ ਮਿਲ ਵੀ ਲਿਆ, ਤੇ ਵੇਖੀ ਕਿਤੇ ਜੇ ਸਮਝ ਜੇ ਤੇ ਸਮਝ ਜੇ, ਤੇ ਜੇ ਉਹ ਨਾ ਸਮਝੇ ਤੇ ਫਿਰ ਮੇਰਾ ਕੀ ਬਣੂ? ਇਹੋ ਗੱਲ ਤੋਂ ਡਰਦੀ ਨਹੀਂ ਮੈਂ ਲਾਉਂਦੀ।
ਨੀ ਲਾਲਾ ਲਾਲਾ, ਆਖਰ ਨਹੀਂ ਆ ਚੱਲੀ, ਐਵੇਂ ਦਿਲ 'ਚ ਸੋਚਾਂ ਜੀਆਂ ਨਾ ਸੋਚ। ਜੇ ਤੂੰ ਇੱਥੇ ਇੰਨਾ ਤੜਫਣ ਡਈ ਆ ਤੇ ਇਹ ਸੋਚ ਵੀ ਉੱਥੇ ਕੁੜੀ ਦਾ ਕੀ ਹਾਲ ਹੋਣ ਡਿਆ ਹੋਊਗਾ, ਉਹ ਕਿੰਨਾ ਵਿਲਕਦੀ ਹੋਊਗੀ।
ਚਲ ਕੋਈ ਨਹੀਂ ਦਵਿੰਦਰ, ਮੈਂ ਸੋਚੂੰਗੀ, ਲਾਉਂਗੀ।
ਨਹੀਂ, ਆ ਜਿਹੜਾ ਤੂੰ ਭਾਜੀ ਬਾਰੇ ਕਹਿਣ ਡਈ ਆ ਤੇ ਉਹਨੂੰ ਪਤਾ ਲੱਗ ਜੂ, ਉਹਨੂੰ ਕਿੱਦਾਂ ਪਤਾ ਲੱਗ ਜੂਗਾ? ਤੂੰ ਕੁੜੀ ਨੂੰ ਫੋਨ ਲਾ ਲਾ। ਆ ਸੋਚਾਂ ਸੋਚ ਸੋਚ ਕੇ ਤੇ ਕਿਤੇ ਬਿਮਾਰ ਨਾ ਹੋ ਜੀ, ਅੰਦਰੇ ਅੰਦਰ ਦੁੱਖ ਲਵਾ ਲੇਂਗੀ ਕੋਈ। ਮੈਂ ਤੇ ਤੈਨੂੰ ਚੰਗੀ ਸਲਾਹ ਦਿੰਨੀ ਆ ਤੇ ਮੰਨ ਲਾ। ਚੱਲ ਚੰਗਾ ਫਿਰ, ਮੈਂ ਚੱਲਦੀ ਆ। ਮੈਂ ਭਾਂਡੇ ਮਾਂਜਦੀ ਮਾਂਜਦੀ ਇੱਧਰ ਨੂੰ ਆ ਗਈ ਆ, ਤੇ ਦਿਓਰ ਤੇਰੇ ਨੇ ਕਹਿਣਾ ਪਤਾ ਨਹੀਂ ਇੱਥੇ ਭਾਂਡੇ ਮਾਂਜਣੀ ਤੇ ਕਿੱਥੇ ਖਿਸਕ ਗਈ ਆ।
ਨਹੀਂ ਮਾਂਜੇ ਜਾਣਗੇ ਭਾਂਡੇ, ਬਹਿ ਜਾ, ਮੈਂ ਘੁੱਟ ਚਾਹ ਬਣਾਵਾਂ।
ਨਹੀਂ, ਮੇਰੇ ਦਿਲ ਨੂੰ ਹੌਲ ਜਿਹਾ ਪੈਣ ਡਿਆ ਸੀ, ਮੈਂ ਤੇ ਤਾਂ ਤੇਰੇ ਵੱਲ ਆਈ ਹਾਂ ਵੀ ਚੱਲ ਉਹਨੂੰ ਮੈਂ ਤਸੱਲੀ ਜੀ ਦੇ ਕੇ ਆਵਾਂ।
ਤੇ ਜੇ ਆਈ ਤੇ ਬਹਿ ਜਾ, ਚਾਹ ਪੀ ਕੇ ਜਾਈਂ, ਮੈਂ ਵੀ ਤੇਰੇ ਪੱਜ ਨਾਲ ਬਣਾ ਲੈਣੀ ਕੱਪ।
ਨਹੀਂ ਨਹੀਂ, ਚਾਹ ਨਹੀਂ ਪੀਣੀ, ਉਹਨੇ ਲੱਭਦੇ ਲੱਭਦੇ ਨੇ ਇੱਧਰ ਨੂੰ ਆ ਜਾਣਾ ਈ ਓ। ਤੇ ਕੁੜੀ ਨੂੰ ਫੋਨ ਲਾ ਲਵੀਂ।
ਲੈ, ਨਾ ਚਾਹ ਨਾ ਪਾਣੀ, ਇੱਧਰ ਚੱਲ ਜਾਣਾ।
ਆਹੋ, ਕੋਈ ਨਹੀਂ।
ਰੋਟੀ ਖਾ ਕੇ ਵਿੱਕੀ ਪਤਾ ਨਹੀਂ ਕਿੱਥੇ ਚੱਲ ਗਏ ਆ। ਕਹਿ ਤੇ ਇਹਨਾਂ ਨੇ ਮੈਨੂੰ ਦਿੱਤਾ ਨਾ ਕਿ ਤੈਨੂੰ ਘੁਮਾ ਕੇ ਲਿਆਉਂਗਾ, ਪਰ ਯਕੀਨ ਇਹਨਾਂ ਦਾ ਕੋਈ ਨਹੀਂ ਆ। ਮਗਰੋਂ ਤੋਂ ਭਾਵੇਂ ਬਹਾਨਾ ਮਾਰ ਦੇਣ ਕਿ ਅੱਜ ਨਹੀਂ ਜਾਣਾ, ਕੱਲ੍ਹ ਨੂੰ ਜਾਣਾ ਵਾ। ਸਾਰਾ ਕੰਮ ਵੀ ਮੈਂ ਨਿਬੇੜ ਲਿਆ ਵਾ। ਚੱਲ ਕੋਈ ਨਾ ਮਨਾ, ਤੂੰ ਘੜੀ ਰਮਾਨ ਕਰ ਲਾ, ਜੇ ਖੜਨਾ ਹੋਊਗਾ ਤੇ ਆਪੇ ਆਣ ਕੇ ਮੈਨੂੰ ਉਠਾਲ ਲੈਣਗੇ।
ਲੈ, ਕਿੱਡੇ ਘੋੜੇ ਵੇਚ ਕੇ ਸੁੱਤੀ ਓ। ਮੈਂ ਜਦੋਂ ਦੀ ਤਾਈ ਦੀ ਤਕਸੀਮ ਵਾਲੀ ਗੱਲ ਸੁਣੀ ਆ, ਮੈਨੂੰ ਉਦੋਂ ਦਾ ਚੈਨ ਨਹੀਂ ਆਉਣ ਡਿਆ। ਪ੍ਰੀਤ, ਓ ਪ੍ਰੀਤ, ਓਏ ਉੱਠ, ਚੱਲ ਚੱਲੀਏ ਯਾਰ, ਤੈਨੂੰ ਕਿਹਾ ਸੀ ਘੁੰਮਣ ਫਿਰਨ ਜਾਣਾ ਵਾ।
ਵਿੱਕੀ ਜਾਂਦੇ 2 ਮਿੰਟ ਰੁਕ ਜਾਓ, ਥੱਕ ਬੜਾ ਗਈ, ਕੰਮ ਬੜਾ ਕੀਤਾ ਮੈਂ ਉਦੋਂ ਦਾ।
ਹੱਦ ਹੋ ਗਈ ਤੇਰੇ ਵਾਲੀ। ਮੈਂ ਤੈਨੂੰ ਦੱਸਿਆ ਸੀ ਨਾ, ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ। ਜੇ ਨਹੀਂ ਉੱਠਣਾ ਤਾਂ ਫਿਰ ਮੈਂ ਬਾਅਦ ਚ ਲੈ ਕੇ ਵੀ ਨਹੀਂ ਜਾਣਾ।
ਉਹ ਨਹੀਂ ਨਹੀਂ, ਜਾਣਾ ਵਾ ਮੈਂ, ਹੋ ਜੰਨੀ ਮੈਂ ਤਿਆਰ।
ਚੱਲ ਉੱਠ ਗਾ, ਚੱਲੀਏ ਫਿਰ। ਕੱਪੜੇ ਕੱਢ ਆਪਣੇ ਵੀ, ਨਾਲੇ ਮੇਰੇ ਵੀ ਕੱਢ, ਠੀਕ ਆ? ਮੈਂ ਮਾੜੀ ਜੀ ਤਾਰੀ ਲਾ ਲਾਂ।
ਠੀਕ ਆ।
ਆਹੋ।
ਮੈਂ ਵੀ ਕਹੀ ਜਾਣ ਡਈ ਸੀ ਕਿ ਵਿੱਕੀ ਭਾਵੇਂ ਖੜਨ ਹੀ ਨਾ, ਬੜੇ ਫਿਕਰ ਵਾਲੇ ਆ।
ਸੋਨੇ ਦੀ ਚੈਨ ਦੇ ਨਾਲ ਤਾਂ ਮਸਾਂ 10 ਕੁ ਦਿਨ ਨਿਕਲੇ ਆ, ਪਰ ਮਾਲ ਚੰਗਾ ਸੀ, ਝੂਟੇ ਬੜੇ ਦਿੰਦਾ ਰਿਹਾ, ਬੜਾ ਨਜ਼ਾਰਾ ਆਉਂਦਾ ਰਿਹਾ। ਕੋਈ ਗੱਲ ਨਹੀਂ, ਹੁਣ ਮੋਟਾ ਮਾਲ ਆਪਣੇ ਹੱਥ ਲੱਗਣ ਵਾਲਾ ਆ। ਐਦਾਂ ਕਰਦਾ, ਇੱਕ ਵਾਰੀ ਹੁਣ ਸੈੱਟ ਹੋ ਜਾ। ਉੱਦਾਂ ਵੀ ਦਿਮਾਗ ਕੰਮ ਨਹੀਂ ਕਰਨ ਡਿਆ। ਜਦੋਂ ਨੂੰ ਪ੍ਰੀਤ ਨੇ ਕੱਪੜੇ ਕੁੱਪੜੇ ਕੱਢਣੇ ਆ, ਵਿੱਕੀ ਸਿਆ ਤੂੰ ਤਾਂ ਸੈੱਟ ਹੋ ਹਾਂ।
ਹੱਦ ਹੀ ਹੋ ਗਈ ਆ ਵਿੱਕੀ ਵਾਲੀ, ਇੰਨਾ ਟਾਈਮ ਲਾਉਂਦੇ ਆ ਨਾ ਜਦੋਂ ਬਾਥਰੂਮ 'ਚ ਜਾਂਦੇ ਆ।
ਕੱਢੇ ਕੱਪੜੇ?
ਮੈਂ ਕੱਪੜੇ ਕੱਢ ਕੇ ਪ੍ਰੈਸ ਵੀ ਕਰ ਲਿਆ, ਪਰ ਤੁਹਾਡੇ ਵਾਲੀ ਤੇ ਹੱਦ ਹੀ ਹੋਈ ਪਈ ਆ। ਮੈਨੂੰ ਤੁਸੀਂ ਇੰਨੀ ਕਾਹਲੀ ਪਾਈ ਆ ਕਿ ਛੇਤੀ ਨਾਲ ਉੱਠ ਕੇ ਤਿਆਰ ਹੋ ਜਾ। ਆਪ ਤੁਸੀਂ ਇੰਨਾ ਟਾਈਮ ਉੱਥੇ ਬਾਥਰੂਮ ਚ ਲਾਏ ਜੇ, ਤੁਸੀਂ ਕਿਤੇ ਖੂਹ ਤੇ ਨਹੀਂ ਸੀ ਪੁੱਟਣ ਡੇ?
ਹੱਦ ਹੋ ਗਈ ਆ, ਹੁਣ ਬੰਦੇ ਨੇ ਚੱਜ ਨਾਲ ਨਹਾਉਣਾ ਧੋਣਾ ਵੀ ਨਹੀਂ ਹੁੰਦਾ ਹੈ? ਤੇਰੇ ਵਾਂਗੂ ਮੂੰਹ ਧੋ ਕੇ ਥੋੜੀ ਬਾਹਰ ਨਿਕਲ ਆਉਣਾ ਹੁੰਦਾ ਮੈਂ।
ਆਹੋ ਕੇ ਇੰਨਾ ਵੀ ਵਿੱਕੀ ਭਲਾ ਕਾਹਦਾ ਟਾਈਮ ਲੱਗਣਾ ਹੋਇਆ ਭਲਾ ਬਾਥਰੂਮ ਦੇ ਵਿੱਚ?
ਉਹ ਬਾਬਾ, ਗਲਤੀ ਹੋ ਗਈ, ਨਾਲ ਆ ਜਾ ਕਰੋ, ਲਾਗੇ ਖਲੋ ਜਾ ਕਰੋ ਇੱਕ ਜਣਾ ਪਹਿਰੇਦਾਰ ਬਣ ਕੇ। ਨਹਾਉਣ ਧੋਣ ਵੀ ਨਹੀਂ ਦੇਣਾ ਬੰਦੇ ਨੂੰ ਚੱਜ ਨਾਲ।
ਮੈਂ ਉਹ ਗੱਲ ਨਹੀਂ ਕਰਦੀ, ਮੈਂ ਤੇ ਤਾਂ ਕਹਿਣ ਡਈ ਸੀ ਕਿ ਉਹਦਾ ਹਰੇਕ ਕੰਮ ਦੇ ਵਿੱਚ ਤੁਸੀਂ ਬੜੀ ਕਾਹਲੀ ਪਾਉਂਦੇ ਜੇ, ਛੇਤੀ ਨਾਲ ਕੰਮ ਹੋ ਜੇ, ਛੇਤੀ ਨਾਲ ਰੋਟੀ ਲਿਆ ਦੇ, ਪਰ ਜਦੋਂ ਤੁਸੀਂ ਬਾਥਰੂਮ ਦੇ ਵਿੱਚ ਵੜ ਜਾਂਦੇ ਜੇ ਨਾ, ਉਦੋਂ ਨਹੀਂ ਛੇਤੀ ਤੁਸੀਂ ਬਾਹਰ ਆਉਂਦੇ।
ਉਹ ਯਾਰ, ਹੁਣ ਘੁੰਮਣ ਚੱਲੇ ਆ ਤੇ ਤੂੰ ਕਲੇਸ਼ ਪਾ ਕੇ ਬਹਿ ਜਾ, ਹੈਂ? ਜੇ ਮੂਡ ਸਹੀ ਹੋਊਗਾ ਤੇ ਫੇਰ ਹੀ ਘੁੰਮਣ ਫਿਰਨ ਦਾ ਮਜ਼ਾ ਆਊਗਾ।
ਠੀਕ ਆ, ਮੰਜੀ ਦੇ ਕੱਪੜੇ ਪਏ ਜੇ ਤੁਹਾਡੇ।
ਹੱਦ ਹੋ ਗਈ। ਉਹ ਬਾਬਾ, ਕੀ ਕਰੀ ਜਾਨੀ, ਇੰਨਾ ਟਾਈਮ ਲਾਤਾ ਵਾ?
ਵਿੱਕੀ, ਮੈਂ ਸਾਰਾ ਸਮਾਨ ਲੈ ਕੇ ਆਈ ਆ, ਆਹ ਵੇਖੋ।
ਲੈ, ਹੱਦ ਹੋ ਗਈ ਤੇਰੇ ਵਾਲੀ ਵੀ।
ਕਿਉਂ? ਮੈਂ ਕਿਹਾ ਘੁੰਮਣ ਚੱਲੇ ਆ, ਉੱਥੇ ਬਹਿ ਕੇ ਆਰਾਮ ਨਾਲ ਖਾਵਾਂ ਪੀਵਾਂਗੇ।
ਚੱਲ।
ਪੂਰੀ ਪਾਰਟੀ ਇੰਜੋਏ ਕਰਾਂਗੇ ਕਿ।
ਚੰਗਾ।
ਹੋਰ ਕੀ।
ਓਏ ਆ ਜਾਓ ਮਹਾਰਾਜ ਬਾਹਰ, ਮੈਂ ਕਦੋਂ ਦਾ ਉਡੀਕੀ ਜਾਣ ਡਿਆ ਤੈਨੂੰ।
ਆ ਕਿੱਦਾਂ ਦੀ ਜਗ੍ਹਾ ਵਾ? ਆ ਕੋਈ ਘੁੰਮਣ ਵਾਲੀ ਜਗ੍ਹਾ ਵਾ? ਸਵਾਹ ਹੀ ਸਵਾਹ, ਮਿੱਟੀ ਘੱਟਾ ਜੋ ਮੁਲਕ ਦਾ ਵਾ, ਉੱਥੇ ਲਿਆ ਕੇ ਖੱਡੀ ਖਲਾਰ ਛੱਡੀ।
ਉਹ ਬਾਹਰ ਨਿਕਲ ਕੇ ਨਜ਼ਾਰੇ ਵੇਖ, ਬਾਹਰ ਵੇਖ ਕਿੱਡਾ ਸੋਹਣਾ ਪਾਣੀ ਚੱਲਣ ਡਿਆ। ਦੱਸ, ਇਹਨੂੰ ਵਧੀਆ ਲੋਕੇਸ਼ਨ ਲੱਭਣੀ ਆ, ਹੈਂ?
ਮੈਂ ਕਿੰਨੇ ਚਾਅ ਦੇ ਨਾਲ ਆਈ ਸੀ, ਕਿੰਨਾ ਸੋਹਣਾ ਸੂਟ ਪਾਇਆ, ਪਰਸ ਕਿੰਨਾ ਵੱਡਾ ਫੜ ਕੇ ਲਿਆਈ ਕਿ ਚੱਲ ਉੱਥੇ ਵਧੀਆ ਜਗ੍ਹਾ ਹੋਣੀ ਆ। ਮਗਰ ਥੋੜੀ ਆ ਕੀ ਆ?
ਹੱਦ ਕਰਦੀ ਆ। ਵੇਖ ਖੂਬਸੂਰਤੀ ਵੇਖ ਤੂੰ, ਹੈਂ? ਵੇਖ ਕੁਦਰਤ ਦੇ ਨਜ਼ਾਰੇ। ਚੱਲ ਆ, ਪੁਲ ਦੇ ਉੱਤੋਂ ਘੁਮਾ ਕੇ ਲਿਆਵਾਂ ਤੈਨੂੰ। ਉਹ
ਐਵੇਂ ਮੈਂ ਡਿੱਗ ਡੁੱਗ ਜੂੰਗੀ।
ਧੱਕਾ ਨਹੀਂ ਮਾਰਦੇ ਲੱਗਾ, ਜੇ ਤੂੰ ਡਿੱਗੇਗੀ ਨਾ ਮੈਂ ਮਗਰੇ ਛਾਲ ਮਾਰੂੰਗਾ ਤੇ ਗੱਲ ਕਰੀਂ। ਆਹੋ, ਜਾਨ ਦੇ ਦੂੰ ਤੇਰੇ ਮਗਰੇ ਜੱਟ ਜਾਨ। ਚੱਲ ਆ।
ਵਿੱਕੀ, ਕਿਤੇ ਤੁਹਾਡਾ ਇਰਾਦਾ ਤਾਂ ਨਹੀਂ ਹੈਗਾ ਮੈਨੂੰ ਮਾਰਨ ਮੂਰਨ ਦਾ? ਵੇਖਿਓ ਕਿਤੇ, ਮੇਰੇ ਤੇ ਮਾਂ ਪਿਓ ਵੀ ਨਹੀਂ ਮੇਰੇ ਨਾਲ ਮਿਲਦੇ ਵਰਤਦੇ।
ਕਮਾਲ ਹੀ ਹੋ ਗਈ ਉਦਾਂ ਤੇਰੇ ਵਾਲੀ। ਤੈਨੂੰ ਮਾਰ ਕੇ ਦੱਸ ਮੈਂ ਕਿੱਥੇ ਜਾਣਾ ਵਾ? ਹੁਣ ਤਾਂ ਮੇਰਾ ਵਿਆਹ ਵੀ ਨਹੀਂ ਹੋਣਾ, ਜਿੰਨੀ ਮੇਰੀ ਵਾਈ ਉੱਡੀ ਫਿਰਦੀ ਆਲੇ ਦੁਆਲੇ, ਝੂਠੀ ਬਦਨਾਮੀ ਦੇਈ ਜਾਂਦੇ ਲੋਕੀ। ਉਹ ਤੈਨੂੰ ਤਾਂ ਮੈਂ ਇੱਥੇ ਇਕਾਂਤ ਜਗ੍ਹਾ ਤੇ ਲੈ ਕੇ ਆਇਆ ਵਾਂ ਕਿ ਚੱਲ ਇੱਥੇ ਆਰਾਮ ਤਲਬੀ ਨਾਲ ਬਹਿ ਕੇ ਗੱਲਬਾਤ ਕਰਦੇ ਆ। ਖਾਣ ਪੀਣ ਦਾ ਸਮਾਨ ਤੂੰ ਘਰੋਂ ਲੈ ਲਿਆ, ਨਾਲੇ ਆਪੇ ਤਾਂ ਕਹਿੰਨੀ। ਹੋਰ ਇਹਦੇ ਨਾਲੋਂ ਵਧੀਆ ਕਿਹੜੀ ਜਗ੍ਹਾ ਤੇ ਚੱਲ ਜਾਣਾ ਸੀ, ਮੈਨੂੰ ਦੱਸ ਤੂੰ?
ਪਰ ਜੇ ਤੁਸੀਂ ਕੋਈ ਵੀ ਗੱਲ ਕਰਨੀ ਸੀ, ਉਹ ਤੇ ਰੈਸਟੋਰੈਂਟ ਵਿੱਚ ਬਹਿ ਕੇ ਵੀ ਤੇ ਹੋ ਹੀ ਸਕਦੀ ਸੀ। ਇਹੋ ਜਿਹੀ ਕਿਹੜੀ ਗੱਲ ਆ ਜਿਹੜੀ ਤੁਸੀਂ ਘਰ ਨਹੀਂ ਕੀਤੀ, ਕਿਤੇ ਬਾਹਰ ਸ਼ਹਿਰ 'ਚ ਨਹੀਂ ਕੀਤੀ, ਇੱਥੇ ਲੈ ਕੇ ਮੇਰੇ ਨਾਲ ਗੱਲ ਕਰਨੀ ਆ?
ਉਹ ਸ਼ਦੈਣੇ, ਰੈਸਟੋਰੈਂਟਾਂ 'ਚ ਭੀੜ ਬੜੀ ਹੁੰਦੀ ਆ, ਨਾਲੇ ਕੋਈ ਨਾ ਕੋਈ ਜਾਣ ਪਛਾਣ ਵਾਲਾ ਤੁਰਿਆ ਰਹਿੰਦਾ ਵਾ, ਤਾਂ ਕਰਕੇ ਨਹੀਂ ਮੈਂ ਉੱਥੇ ਗਿਆ।
ਦੱਸੋ ਫਿਰ ਕਿਹੜੀ ਗੱਲ ਆ?